Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਚਾਹੇ ਦੁਨੀਆ ਦਾ ਹਰ ਇੱਕ ਕੰਮ ਵਿਚਾਰ ਨਾਲ ਕਰਨ ਦੀ ਲੋੜ ਹੈ ਅਤੇ ਹਰ ਇੱਕ ਪੁਰਸ਼ ਹਰ ਇੱਕ ਕੰਮ ਆਪੋ ਆਪਣੀ ਸਿਆਣਪ ਨਾਲ ਕਰਦਾ ਹੈ, ਪਰ ਪਰਮਾਤਮਾ ਨੇ ਹਰ ਇੱਕ ਜੀਵ ਦੀ ਬੁੱਧੀ ਇੱਕੋ ਜਿਹੀ ਨਹੀਂ ਬਣਾਈ। ਇਸ ਵਾਸਤੇ ਥੋੜੀ ਬੁੱਧੀ ਵਾਲਾ ਜਦ ਕੋਈ ਕੰਮ ਕਰਨ ਲੱਗਦਾ ਹੈ ਤਾਂ ਜ਼ਿਆਦਾ ਬੁੱਧੀ ਵਾਲਾ ਪੁਰਸ਼ ਉਸ ਨੂੰ ਟੋਕ ਦਿੰਦਾ ਹੈ ਕਿ ਭਾਈ, ਤੂੰ ਇਹ ਕੰਮ ਠੀਕ ਨਹੀਂ ਕੀਤਾ, ਇਸ ਤਰ੍ਹਾਂ ਕਰਨਾ ਯੋਗ ਹੈ। ਇੱਕ ਆਦਮੀ ਮਾਮੂਲੀ ਚੀਜ਼ ਬਣਾ ਸਕਦਾ ਹੈ, ਦੂਜਾ ਉਸ ਤੋਂ ਚੰਗੀ ਬਣਾ ਸਕਦਾ ਹੈ, ਤੀਜਾ ਉਸ ਤੋਂ ਵੀ ਚੰਗੀ। ਇਸ ਤਰ੍ਹਾਂ ਵੱਧ ਤੋਂ ਵੱਧ ਪੁਰਸ਼ ਦੁਨੀਆ ਵਿੱਚ ਕੰਮ ਕਰਦੇ ਹਨ। ਜਿਹੜਾ ਆਦਮੀ ਦੁਨੀਆ ਵਿੱਚ ਹਰ ਇੱਕ ਕੰਮ ਅੱਛੀ ਤਰ੍ਹਾਂ ਸੋਚ ਵਿਚਾਰ ਕੇ ਕਰ ਲਵੇ ਅਤੇ ਹਰ ਇੱਕ ਕੰਮ ਨੂੰ ਪੂਰੀ ਤਰ੍ਹਾਂ ਸਮਝ ਸਕੇ, ਉਸੇ ਨੂੰ ਚਤੁਰ ਪੁਰਸ਼ ਕਹਿੰਦੇ ਹਨ। ਪਰ ਇਹ ਚਤੁਰ ਆਦਮੀ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜਾਂਦੇ ਹਨ ਅਤੇ ਇਹਨਾਂ ਨੂੰ ਅਹੰਕਾਰ ਹੋ ਜਾਂਦਾ ਹੈ। ਇਸ ਵਾਸਤੇ ਐਸੇ ਚਤੁਰ ਪੁਰਸ਼ਾਂ ਬਾਬਤ ਗੁਰੂ ਜੀ ਫਰਮਾਨ ਕਰਦੇ ਹਨ, ਚਤੁਰਾਈ ਸਿਆਣਪਾ ਕਿਤੈ ਕਾਮ ਨਾ ਆਈਐ। ਕਈ ਤਾਂ ਐਸੇ ਚਤੁਰ ਵਿਅਕਤੀ ਹਨ ਜੋ ਰੱਬ ਨਾਲ ਵੀ ਚਤੁਰਾਈਆਂ ਕਰਨੋਂ ਬਾਜ ਨਹੀਂ ਆਉਂਦੇ। ਮੰਗ ਮੰਗਣ ਵੇਲੇ ਵੱਡੇ ਵੱਡੇ ਬਚਨ ਕਰਦੇ ਹਨ ਕਿ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ, ਪਰ ਜਦੋਂ ਮੰਗ ਪੂਰੀ ਹੋ ਜਾਵੇ ਤਾਂ ਰੱਬ ਅੱਗੇ ਕੀਤੇ ਬਚਨਾਂ ਨੂੰ ਹੀ ਭੁੱਲ ਜਾਂਦੇ ਹਨ। ਪਰ ਉਹ ਭੁੱਲ ਜਾਂਦੇ ਹਨ ਕਿ ਜੋ ਰੱਬ ਦੇ ਸਕਦਾ ਹੈ ਤਾਂ ਵਾਪਸ ਵੀ ਲੈ ਸਕਦਾ ਹੈ। ਰੱਬ ਅੱਗੇ ਕਿਸੇ ਦੀ ਚਤੁਰਾਈ ਨਹੀਂ ਚੱਲਦੀ। ਸਾਡੀ ਅੱਜ ਦੀ ਇੱਕ ਐਸੇ ਹੀ ਚਤੁਰ ਇਨਸਾਨ ਦੀ ਸਾਖੀ, ਜਿਸ ਨੇ ਮੰਗ ਪੂਰੀ ਹੋਣ ਤੋਂ ਪਹਿਲਾਂ ਕਈ ਵਚਨ ਕੀਤੇ, ਪਰ ਜਦੋਂ ਮੰਗ ਪੂਰੀ ਹੋਈ ਤਾਂ ਕਿਸ ਤਰ੍ਹਾਂ ਉਸ ਵਚਨ ਨੂੰ ਭੁੱਲ ਗਿਆ ਅਤੇ ਰੱਬ ਨਾਲ ਹੀ ਚਲਾਕੀਆਂ ਕਰਨ ਲੱਗਾ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਾਹੂਕਾਰ ਜੋ ਕਿ ਰੋਗ ਕਰਕੇ ਬੜਾ ਦੁਖੀ ਸੀ, ਉਸਨੇ ਸੁਖਨਾ ਸੁਖੀ ਕਿ ਜਦ ਮੇਰੇ ਰੋਗ ਦੀ ਨਿਵਰਤੀ ਹੋ ਜਾਵੇਗੀ ਤਾਂ ਮੈਂ ਸੌ ਚਾਦਰਾਂ ਸੰਤਾਂ ਮਹਾਤਮਾ ਦੇ ਅਰਪਣ ਕਰਾਂਗਾ। ਅਤੇ ਜਦੋਂ ਸ਼ਾਹੂਕਾਰ ਦਾ ਰੋਗ ਨਿਵਰਤ ਹੋ ਗਿਆ, ਉਸ ਸ਼ਾਹੂਕਾਰ ਨੇ ਸੋਚਿਆ ਕਿ ਸੌ ਚਾਦਰਾਂ ਤਾਂ ਬੜੀਆਂ ਜ਼ਿਆਦੀਆਂ ਹਨ, ਮੈਂ ਪੰਜਾਹ ਚਾਦਰਾਂ ਹੀ ਦਾਨ ਕਰਾਂਗਾ। ਜਦ ਸਾਰੇ ਰੋਗ ਦੀ ਨਿਵਰਤੀ ਹੋ ਗਈ ਤਾਂ ਉਸਨੇ ਵਿਚਾਰਿਆ ਕਿ ਪੰਜਾਹ ਚਾਦਰਾਂ ਤੇ ਵੀ ਮਾਇਆ ਬੜੀ ਖਰਚ ਹੋਵੇਗੀ, ਇਸ ਕਰਕੇ ਮੈਂ ਪੱਚੀ ਚਾਦਰਾਂ ਹੀ ਸੰਤਾਂ ਨੂੰ ਦੇਵਾਂਗਾ। ਸੰਤਾਂ ਨੂੰ ਕਿਹੜਾ ਚਾਦਰਾਂ ਦਾ ਘਾਟਾ ਹੈ, ਇੱਧਰ ਉੱਧਰ ਤੋਂ ਬਥੇਰੀਆਂ ਮਿਲ ਜਾਂਦੀਆਂ ਹਨ। ਜਦੋਂ ਉਹ ਬਾਜ਼ਾਰ ਵਿੱਚ ਗਿਆ ਅਤੇ ਖਰੀਦਣ ਲੱਗਿਆ, ਉਸਨੇ ਦਸ ਚਾਦਰਾਂ ਹੀ ਖਰੀਦੀਆਂ ਅਤੇ ਮਨ ਵਿੱਚ ਕਿਹਾ, ਬਾਕੀ ਚਾਦਰਾਂ ਦਾ ਫੇਰ ਦੇਖ ਲਵਾਂਗਾ। ਉਸਨੇ ਦਸ ਚਾਦਰਾਂ ਲੈ ਕੇ ਭਾਈ ਬਸਤੀ ਰਾਮ ਜੀ ਅੱਗੇ ਲਿਆ ਰੱਖੀਆਂ। ਭਾਈ ਬਸਤੀ ਰਾਮ ਜੋ ਕਿ ਇੱਕ ਧਰਮਾਤਮਾ ਪੁਰਸ਼ ਸੀ, ਉਸ ਨੂੰ ਇਸ ਸ਼ਾਹੂਕਾਰ ਨੇ ਚਾਦਰਾਂ ਲਿਆ ਕੇ ਦਿੱਤੀਆਂ ਅਤੇ ਕਿਹਾ, ਸੰਤਾਂ ਨੂੰ ਛੇਤੀ ਨਾਲ ਆਪਣੇ ਹੱਥੀਂ ਵੰਡ ਦਿਓ। ਭਾਈ ਬਸਤੀ ਰਾਮ ਕਹਿਣ ਲੱਗਾ, ਭਲਿਆ ਲੋਕਾ, ਏਡਾ ਕਿਉਂ ਉਤਾਵਲਾ ਹੁੰਦਾ ਹੈ? ਤਾਂ ਸ਼ਾਹੂਕਾਰ ਨੇ ਕਿਹਾ ਕਿ ਸੌ ਚਾਦਰਾਂ ਦੀਆਂ ਬਸ ਦਸ ਚਾਦਰਾਂ ਹੀ ਰਹਿ ਗਈਆਂ ਹਨ, ਇਸ ਲਈ ਮਨ ਪਾਪੀ ਦਾ ਕੋਈ ਭਰੋਸਾ ਨਹੀਂ ਜੋ ਦਸ ਚਾਦਰਾਂ ਤੇ ਵੀ ਬੇਈਮਾਨ ਹੋ ਜਾਵੇ। ਆਪ ਛੇਤੀ ਨਾਲ ਸੰਤਾਂ ਨੂੰ ਚਾਦਰਾਂ ਵੰਡ ਦਿਓ।
ਇਸ ਤਰ੍ਹਾਂ ਉਸ ਸ਼ਾਹੂਕਾਰ ਨੇ ਬੜੀ ਚਲਾਕੀ ਨਾਲ ਦਸ ਚਾਦਰਾਂ ਹੀ ਦਾਨ ਕੀਤੀਆਂ। ਇਸੇ ਵਾਸਤੇ ਗੁਰੂ ਜੀ ਬਚਨ ਕਰਦੇ ਹਨ ਕਿ ਧਰਮ ਕਰਦਿਆਂ ਹੋਇਆਂ ਦੇਰੀ ਨਹੀਂ ਕਰਨੀ ਚਾਹੀਦੀ। ਇਸ ਪਾਪੀ ਮਨ ਦਾ ਕੋਈ ਭਰੋਸਾ ਨਹੀਂ, ਧਰਮ ਕਰਨ ਵੱਲੋਂ ਮਨ ਕਦੋਂ ਬਦਲ ਜਾਵੇ। ਇਸ ਲਈ ਜਿਸ ਵੇਲੇ ਵੀ ਧਰਮ ਅਥਵਾ ਦਾਨ ਕਰਨ ਨੂੰ ਚਿੱਤ ਕਰੇ, ਉਸੇ ਵੇਲੇ ਕਰ ਲੈਣਾ ਚਾਹੀਦਾ ਹੈ। ਕਬੀਰ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਇ ਤਾਲ, ਪਾਛੇ ਕਛੂ ਨ ਹੋਏਗਾ ਜਿਉ ਸਿਰ ਪਰ ਆਵੈ ਕਾਲ। ਇਹਨਾਂ ਚਤੁਰਾਈਆਂ ਦੇ ਹੋਣ ਕਰਕੇ ਵਾਹਿਗੁਰੂ ਹਿਰਦੇ ਵਿੱਚ ਨਹੀਂ ਵਸਦਾ ਅਤੇ ਇਹ ਸਭ ਚਤੁਰਾਈਆਂ ਨਿਸਫਲ ਹਨ, ਕਿਸੇ ਕੰਮ ਨਹੀਂ ਆਉਣ ਵਾਲੀਆਂ। ਸਹਿ ਸਿਆਣਪਾ ਕਰ ਰਹੇ ਮਨ ਕੋਰੈ ਰੰਗ ਨਾ ਹੋਏ। ਹਰ ਇੱਕ ਕੰਮ ਕਰਨਾ ਤਾਂ ਸ਼ੋਭਨੀਕ ਹੈ ਜੇ ਵਾਹਿਗੁਰੂ ਸਦਾ ਯਾਦ ਰਹੇ। ਇਸ ਲਈ ਹਰ ਵਿਅਕਤੀ ਨੂੰ ਆਪਣੀ ਚਤੁਰਾਈ ਦਾ ਮਾਨ ਤਿਆਗ ਕੇ ਪਰਮੇਸ਼ਵਰ ਦੇ ਗੁਣ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੀਦਾ ਹੈ, ਕਿਉਂਕਿ ਵਾਹਿਗੁਰੂ ਦੀ ਦਰਗਾਹ ਵਿੱਚ ਭਗਤੀ ਵਾਲੀ ਬੁੱਧੀ ਦੀ ਸਿਆਣਪ ਕੰਮ ਦਿੰਦੀ ਹੈ ਅਤੇ ਦੁਨੀਆ ਦੀਆਂ ਵਡਿਆਈਆਂ ਕੰਮ ਨਹੀਂ ਦੇ ਸਕਦੀਆਂ। ਦੁਨੀਆ ਕੀਆਂ ਵਡਿਆਈਆਂ ਕਮ ਨ ਆਵੈ ਕਾਮ, ਮਾਇਆ ਕਾ ਰੰਗ ਸਭ ਫਿੱਕਾ ਜਾਤੋ ਬਿਨਸ ਨਿਧਾਨ। ਇਸ ਲਈ ਪਰਮਾਰਥ ਦੇ ਰਸਤੇ ਤੇ ਚੱਲਣ ਵਾਲਾ ਪੁਰਸ਼ ਹੀ ਚਤੁਰ ਅਤੇ ਸ਼੍ਰੇਸ਼ਟ ਹੈ। ਸੋਈ ਚਤੁਰ ਸਿਆਣਾ ਪੰਡਤ ਸੋ ਸੂਰਾ ਸੋ ਦਾਨਾ। ਇਸ ਲਈ ਹਰ ਇੱਕ ਵਿਅਕਤੀ ਨੂੰ ਚਾਹੀਦਾ ਹੈ ਇਹਨਾਂ ਗੁਣਾਂ ਦੀ ਪ੍ਰਾਪਤੀ ਕਰਕੇ ਅਪਮਾਨ ਤੋਂ ਬਚਿਆ ਰਹੇ ਅਤੇ ਸਦਾ ਹੀ ਹਰੀ ਪਰਮਾਤਮਾ ਦੇ ਗੁਣ ਗਾਉਂਦਿਆਂ ਆਪਣਾ ਸਮਾਂ ਬਤੀਤ ਕਰੇ ਅਤੇ ਚਤੁਰ ਸਦਾਵੇ। ਵਾਹ ਵਾਹ ਤੇਰੀ ਸ੍ਰਿਸ਼ਟੀ ਕਾ ਅੰਤ ਨਹੀਂ ਆਵੈ ਗੁਰ, ਹਰ ਇੱਕ ਜੀਵ ਨੂੰ ਤੂੰ ਕੰਮ ਧੰਦੇ ਲਾਇਆ। ਇਕਨਾ ਨੂੰ ਬੁੱਧ ਥੋੜੀ ਦਿੱਤੀ ਕਰਤਾਰ ਤੂੰ ਹੀ, ਇਕਨਾ ਦੇ ਕੋਲ ਗੁਣ ਬਹੁਤਾ ਹੈ ਤੈਂ ਪਾਇਆ। ਪਾਏ ਗੁਣ ਬਹੁਤੇ ਜਿਹੜੇ ਨਿਰ ਅਭਿਮਾਨ ਹੋਏ, ਚਤੁਰ ਸਿਆਣੈ ਉਹੀ ਮਾਨ ਜਗ ਪਾਇਆ। ਪਾਇਆ ਪਿਆਰ ਜਿਨ੍ਹਾਂ ਨਾਲ ਕਰਤਾਰ ਸੱਚੇ, ਕਰਕੇ ਭਗਤ ਸਦਾ ਸੁਖ ਉਹਨਾਂ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।